Stress ਤੇ Anxiety ਨੂੰ ਘੱਟ ਕਰਨ ਲਈ ਕੁਝ ਵਧੀਆ ਟਿਪਸ। ਕਿਸੇ ਦੋਸਤ ਨੂੰ ਕਾਲ ਕਰੋ। ਆਪਣੀਆਂ ਭਾਵਨਾਵਾਂ ਨੂੰ ਸ਼ੇਅਰ ਕਰਨ ਨਾਲ ਸਟ੍ਰੈਸ ਤੋਂ ਰਾਹਤ ਮਿਲਦੀ ਹੈ। ਕਿਸੇ ਭਰੋਸੇਮੰਦ ਦੋਸਤ ਜਾਂ ਅਜ਼ੀਜ਼ ਨਾਲ ਸੰਪਰਕ ਕਰੋ। ਕਿਤਾਬ ਪੜ੍ਹਨਾ। ਕਿਸੇ ਚੰਗੀ ਕਹਾਣੀ 'ਚ ਗੁਆਚ ਜਾਓ ਜਾਂ ਫਿਰ ਚਿੰਤਾਜਨਕ ਵਿਚਾਰਾਂ ਤੋਂ ਆਪਣਾ ਧਿਆਨ ਹਟਾਉਣ ਲਈ ਕੁਝ ਨਵਾਂ ਸਿੱਖਣ ਲਈ ਕਿਤਾਬ ਪੜ੍ਹੋ। ਸਿਹਤਮੰਦ ਖਾਓ। ਆਪਣੇ ਸਰੀਰ ਨੂੰ ਪੌਸ਼ਟਿਕ ਭੋਜਨ ਦਿਓ ਜੋ ਮਾਨਸਿਕ ਤੰਦਰੁਸਤੀ ਨੂੰ ਵਧਾਵਾ ਦਿੰਦੇ ਨੇ ਤੇ ਚਿੰਤਾ ਨੂੰ ਘਟਾਉਂਦੇ ਨੇ। ਪਸੰਦੀਦਾ ਸ਼ੌਂਕ। ਇੱਕ ਸ਼ਾਂਤ ਕਰਨ ਵਾਲੀ ਗਤੀਵਿਧੀ ਵਿੱਚ ਸ਼ਾਮਲ ਹੋ ਜਾਓ ਜੋ ਤੁਹਾਨੂੰ ਖੁਸ਼ੀ ਪ੍ਰਦਾਨ ਕਰੇ, ਜਿਵੇਂ ਪੇਂਟਿੰਗ ਕਰੋ, ਡਾਂਸ ਕਰੋ, ਗਾਣੇ ਗਾਓ ਜਾਂ ਹੋਰ ਕੋਈ ਚੀਜ਼ ਕਰੋ ਜਿਸ ਨਾਲ ਤੁਹਾਨੂੰ ਖੁਸ਼ੀ ਹੁੰਦੀ ਹੋਵੇ। ਭਰਪੂਰ ਨੀਂਦ ਲਓ। ਆਪਣੇ ਮੂਡ ਨੂੰ ਸਹੀ ਰੱਖਣ ਲਈ ਅਤੇ ਚਿੰਤਾ ਨੂੰ ਘਟਾਉਣ ਲਈ ਹਰ ਰਾਤ ਸੱਤ ਤੋਂ ਅੱਠ ਘੰਟੇ ਦੀ ਨੀਂਦ ਬਹੁਤ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਆਪਣੀ ਅੱਠ ਘੰਟੇ ਦੀ ਨੀਂਦ ਨੂੰ ਪੂਰਾ ਕੀਤਾ ਜਾਵੇ। ਸਵੈ ਸੰਭਾਲ ਦਾ ਅਭਿਆਸ ਕਰੋ। ਉਹਨਾਂ ਗਤੀਵਿਧੀਆਂ ਲਈ ਸਮਾਂ ਕੱਢੋ ਜੋ ਤੁਹਾਨੂੰ ਸ਼ਾਂਤੀ ਤੇ ਆਰਾਮ ਪ੍ਰਦਾਨ ਕਰਦੀਆਂ ਨੇ, ਜਿਵੇਂ ਕਿ ਧਿਆਨ, ਯੋਗਾ ਜਾਂ ਡੂੰਘੇ ਸਾਹ ਲੈਣ ਦੀ ਅਭਿਆਸ ਕਰੋ। ਉਹ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰੋ ਜੋ ਤੁਹਾਨੂੰ ਖੁਸ਼ੀ ਦਿੰਦੀ ਹੋਵੇ। ਯਾਦ ਰੱਖੋ, ਚਿੰਤਾ ਕਰਨ ਨਾਲ ਮੁਸ਼ਕਲਾਂ ਹੋਰ ਵੱਧ ਜਾਂਦੀਆਂ ਨੇ। ਇਹਨਾਂ ਛੇ ਟਿਪਸ ਨੂੰ ਫੋਲੋ ਕਰਕੇ ਤੁਸੀਂ ਸਟ੍ਰੈਸ ਤੇ Anxiety ਨੂੰ ਘਟਾ ਸਕਦੇ ਹੋ। ਹੋਰ ਤੁਸੀਂ ਕੀ ਕਰਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਆਖਿਰਕਾਰ ਜਦੋਂ ਤੁਹਾਨੂੰ ਕੋਈ ਸਟ੍ਰੈਸ ਹੁੰਦਾ ਹੈ ਤਾਂ ਤੁਸੀਂ ਉਸ ਨਾਲ ਕਿਵੇਂ ਡੀਲ ਕਰਦੇ ਹੋ। ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਤੇ ਹੋਰ ਸਟ੍ਰੈਸ ਤੇ Anxiety ਨੂੰ ਘੱਟ ਕਰਨ ਲਈ ਕੁਝ ਵਧੀਆ ਟਿਪਸ। ਕਿਸੇ ਦੋਸਤ ਨੂੰ ਕਾਲ ਕਰੋ। ਆਪਣੀਆਂ ਭਾਵਨਾਵਾਂ ਨੂੰ ਸ਼ੇਅਰ ਕਰਨ ਨਾਲ ਸਟ੍ਰੈਸ ਤੋਂ ਰਾਹਤ ਮਿਲਦੀ ਹੈ। ਕਿਸੇ ਭਰੋਸੇਮੰਦ ਦੋਸਤ ਜਾਂ ਅਜ਼ੀਜ਼ ਨਾਲ ਸੰਪਰਕ ਕਰੋ। ਕਿਤਾਬ ਪੜ੍ਹਨਾ। ਕਿਸੇ ਚੰਗੀ ਕਹਾਣੀ 'ਚ ਗੁਆਚ ਜਾਓ ਜਾਂ ਫਿਰ ਚਿੰਤਾਜਨਕ ਵਿਚਾਰਾਂ ਤੋਂ ਆਪਣਾ ਧਿਆਨ ਹਟਾਉਣ ਲਈ ਕੁਝ ਨਵਾਂ ਸਿੱਖਣ ਲਈ ਕਿਤਾਬ ਪੜ੍ਹੋ। ਸਿਹਤਮੰਦ ਖਾਓ। ਆਪਣੇ ਸਰੀਰ ਨੂੰ ਪੌਸ਼ਟਿਕ ਭੋਜਨ ਦਿਓ ਜੋ ਮਾਨਸਿਕ ਤੰਦਰੁਸਤੀ ਨੂੰ ਵਧਾਵਾ ਦਿੰਦੇ ਨੇ ਤੇ ਚਿੰਤਾ ਨੂੰ ਘਟਾਉਂਦੇ ਨੇ। ਪਸੰਦੀਦਾ ਸ਼ੌਂਕ। ਇੱਕ ਸ਼ਾਂਤ ਕਰਨ ਵਾਲੀ ਗਤੀਵਿਧੀ ਵਿੱਚ ਸ਼ਾਮਲ ਹੋ ਜਾਓ ਜੋ ਤੁਹਾਨੂੰ ਖੁਸ਼ੀ ਪ੍ਰਦਾਨ ਕਰੇ, ਜਿਵੇਂ ਪੇਂਟਿੰਗ ਕਰੋ, ਡਾਂਸ ਕਰੋ, ਗਾਣੇ ਗਾਓ ਜਾਂ ਹੋਰ ਕੋਈ ਚੀਜ਼ ਕਰੋ ਜਿਸ ਨਾਲ ਤੁਹਾਨੂੰ ਖੁਸ਼ੀ ਹੁੰਦੀ ਹੋਵੇ। ਭਰਪੂਰ ਨੀਂਦ ਲਓ। ਆਪਣੇ ਮੂਡ ਨੂੰ ਸਹੀ ਰੱਖਣ ਲਈ ਅਤੇ ਚਿੰਤਾ ਨੂੰ ਘਟਾਉਣ ਲਈ ਹਰ ਰਾਤ ਸੱਤ ਤੋਂ ਅੱਠ ਘੰਟੇ ਦੀ ਨੀਂਦ ਬਹੁਤ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਆਪਣੀ ਅੱਠ ਘੰਟੇ ਦੀ ਨੀਂਦ ਨੂੰ ਪੂਰਾ ਕੀਤਾ ਜਾਵੇ। ਸਵੈ ਸੰਭਾਲ ਦਾ ਅਭਿਆਸ ਕਰੋ। ਉਹਨਾਂ ਗਤੀਵਿਧੀਆਂ ਲਈ ਸਮਾਂ ਕੱਢੋ ਜੋ ਤੁਹਾਨੂੰ ਸ਼ਾਂਤੀ ਤੇ ਆਰਾਮ ਪ੍ਰਦਾਨ ਕਰਦੀਆਂ ਨੇ, ਜਿਵੇਂ ਕਿ ਧਿਆਨ, ਯੋਗਾ ਜਾਂ ਡੂੰਘੇ ਸਾਹ ਲੈਣ ਦੀ ਅਭਿਆਸ ਕਰੋ। ਉਹ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰੋ ਜੋ ਤੁਹਾਨੂੰ ਖੁਸ਼ੀ ਦਿੰਦੀ ਹੋਵੇ। ਯਾਦ ਰੱਖੋ, ਚਿੰਤਾ ਕਰਨ ਨਾਲ ਮੁਸ਼ਕਲਾਂ ਹੋਰ ਵੱਧ ਜਾਂਦੀਆਂ ਨੇ।
ਇਹਨਾਂ ਛੇ ਟਿਪਸ ਨੂੰ ਫੋਲੋ ਕਰਕੇ ਤੁਸੀਂ ਸਟ੍ਰੈਸ ਤੇ Anxiety ਨੂੰ ਘਟਾ ਸਕਦੇ ਹੋ। ਹੋਰ ਤੁਸੀਂ ਕੀ ਕਰਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਆਖਿਰਕਾਰ ਜਦੋਂ ਤੁਹਾਨੂੰ ਕੋਈ ਸਟ੍ਰੈਸ ਹੁੰਦਾ ਹੈ ਤਾਂ ਤੁਸੀਂ ਉਸ ਨਾਲ ਕਿਵੇਂ ਡੀਲ ਕਰਦੇ ਹੋ। ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ ਤੇ ਹੋਰ।